ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਬਟਾਲਾ ਗੁਰਦਾਸਪੁਰ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਬੁੱਲੇਵਾਲ ਵਿਖੇ ਛੋਟੇ-ਛੋਟੇ ਬੱਚਿਆਂ ਵੱਲੋਂ ਵਿਸਾਖੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਬੱਚਿਆਂ ਨੇ ਭਗਵੇਂ ਰੰਗ ਦੀਆਂ ਪੱਗਾਂ ਬੰਨ੍ਹੀਆਂ ਅਤੇ ਸ਼ਹੀਦ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਨੂੰ ਯਾਦ ਕੀਤਾ। ਉਹਨਾਂ ਬੱਚਿਆਂ ਨੇ ਬਹੁਤ ਹੀ ਖੂਬਸੂਰਤ ਸੰਦੇਸ਼ ਦਿੰਦੇ ਹੋਏ ਕਿਹਾ ਕਿ ਬੱਚੀ ਨੂੰ ਜਨਮ ਲੈਣ ਤੋਂ ਪਹਿਲਾਂ ਹੀ ਕੁੱਖ ਵਿੱਚ ਮਾਰ ਦੇਣਾ ਬਹੁਤ ਵੱਡਾ ਗੁਨਾਹ ਹੈ। ਅੱਜ ਲੜਕੀਆਂ ਲੜਕਿਆਂ ਦੇ ਬਰਾਬਰ ਹਨ ਅਤੇ ਹਰ ਖੇਤਰ ਵਿੱਚ ਆਪਣਾ ਅਤੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰ ਰਹੀਆਂ ਹਨ। ਨਾਲ ਹੀ ਉਹਨਾਂ ਅਪੀਲ ਕੀਤੀ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ ਅਤੇ ਪੰਜਾਬ ਨੂੰ ਪਹਿਲਾਂ ਵਰਗਾ ਰੰਗਲਾ ਪੰਜਾਬ ਬਣਾ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਨਸ਼ੇ ਸਾਰੇ ਹਟ ਜਾਣ। ਨਸ਼ਿਆਂ ਕਰਕੇ ਲੋਕਾਂ ਦੇ ਘਰ ਬਰਬਾਦ ਹੋ ਰਹੇ ਹਨ, ਲੋਕ ਉੱਜੜ ਰਹੇ ਹਨ, ਲੋਕ ਬਹੁਤ ਪਰੇਸ਼ਾਨ ਹਨ। ਨਸ਼ੇ ਕਰ ਲੋ, ਜਿਹੜੇ ਨਸ਼ੇ ਕਰਦੇ ਹਨ, ਹੁਣ ਉਹ ਨਸ਼ੇ ਦੇ ਦਲਦਲ ਵਿੱਚ ਫਸ ਰਹੇ ਹਨ। ਨਸ਼ਾ ਬਹੁਤ ਮਾੜੀ ਚੀਜ਼ ਹੈ, ਨਸ਼ਾ ਕਿਸੇ ਨੂੰ ਨਹੀਂ ਕਰਨਾ ਚਾਹੀਦਾ। ਨਸ਼ੇ ਕਰਕੇ ਲੋਕ ਬਹੁਤ ਪਰੇਸ਼ਾਨ ਹਨ। ਨਸ਼ਾ ਨਾ ਹੀ ਕਰੋ, ਇਹ ਮੈਂ ਤੁਹਾਡੇ ਅਗਾੜੀ ਬੇਨਤੀ ਕਰਦਾ, ਨਸ਼ਾ ਨਾ ਕਰੋ।
ਦੇਖੋ ਜੀ, ਜਿਹੜੀਆਂ ਕੌਮਾਂ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਰੱਖਦੀਆਂ ਨੇ, ਉਹ ਮਤਲਬ ਸਦਾ ਅਮਰ ਰਹਿੰਦੀਆਂ ਨੇ। ਆਪਾਂ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਰੱਖਾਂਗੇ ਤੇ ਸਾਡੇ ਵਿੱਚ ਉਹਨਾਂ ਵਰਗੀ ਸ਼ਕਤੀ ਆਵੇਗੀ। ਸੋ ਉਹਨਾਂ ਦੀ ਸੋਚ ਤੇ ਪਹਿਰਾ ਦੇਣਾ ਸਾਡਾ ਸਾਰਿਆਂ ਦਾ ਫਰਜ਼ ਆ, ਉਹ ਆਪਾਂ ਦਿੰਦੇ ਰਹੀਏ। ਧੀਆਂ ਦਾ ਮੈਸੇਜ ਵੀ ਇਸ ਕਰਕੇ ਪਾਇਆ ਵੀ ਮੰਨ ਲਓ ਇਹ ਸੱਚਾਈ ਆ ਵੀ ਆਪਾਂ ਮੰਨ ਲਓ ਕਿ ਧੀ ਨੂੰ ਜਨਮ ਨਹੀਂ ਲੈਣ ਦਿੰਦੇ। ਜੇ ਮੰਨ ਲਓ ਜਨਮ ਲੈ ਲਵੇ ਤੇ ਉਹ ਤਾਂ ਮੰਨ ਲਓ ਆਪਣੇ ਉਹਨਾਂ ਨੂੰ ਤਸ਼ੱਦਦ ਵੀ ਹੁੰਦੇ ਨੇ ਉਹਨਾਂ ਧੀਆਂ ਤੇ। ਤੇ ਬੱਚਿਆਂ ਨੂੰ ਅਸੀਂ ਬੜਾ ਮਤਲਬ ਖੁਸ਼ੀ-ਖੁਸ਼ੀ ਮਤਲਬ ਕਿ ਆਪਣੇ ਘਰ ਲੈ ਕੇ ਆਉਂਦੇ ਹਾਂ, ਪਰ ਬੱਚੇ ਜਿਹੜੇ ਨੇ ਸਾਡੇ ਜਿਹੜੇ ਨੇ ਉਹ ਅੱਜ ਕਹਿ ਲਈਏ ਵੀ 100 ਦੇ ਵਿੱਚੋਂ 90% ਜਿਹੜੇ ਨੇ ਉਹ ਮਤਲਬ ਵਿਗੜ ਚੁੱਕੇ ਨੇ, ਨਸ਼ੇ ਦੀ ਦਲਦਲ ਦੇ ਵਿੱਚ ਆ ਚੁੱਕੇ ਨੇ। ਸੋ ਇਹਨਾਂ ਬੱਚਿਆਂ ਨੇ ਇੱਕ ਵੀਡੀਓ ਰਾਹੀਂ ਜਿਹੜਾ ਇਹ ਨਸ਼ੇ ਨੂੰ ਜਿਹੜਾ ਇਹਨਾਂ ਮਤਲਬ ਖਤਮ ਕੀਤਾ ਜਾਵੇ। ਸੋ ਬੱਚਿਆਂ ਦੀ ਸੋਚ ਨੂੰ ਵੀ ਮੈਂ ਸਮਝਦਾ ਵੀ ਸਲਾਮ। ਛੋਟੇ ਛੋਟੇ ਬੱਚਿਆਂ ਨੇ ਬੜਾ ਸੋਹਣਾ ਬੋਲਿਆ, ਬੜੀ ਮਨ ਨੂੰ ਖੁਸ਼ੀ ਹੋਈ ਆ। ਇਹਨਾਂ ਦਾ ਵੀ ਇੱਕ ਤਰਲਾ ਆ, ਇਹ ਗਲਤ ਪਾਸੇ ਜਿਹੜੇ ਨੇ ਚੱਲ ਪਏ ਨੇ, ਸਾਨੂੰ ਬਚਾ ਲਓ। ਇਹ ਬੱਚਿਆਂ ਨੇ ਮਤਲਬ ਪੰਜਾਬ ਸਰਕਾਰ ਅੱਗੇ ਜਿਹੜੀ ਅਪੀਲ ਕੀਤੀ ਆ, ਸਾਡੀ ਵੀ ਮਤਲਬ ਕਿ ਪਿੰਡ ਵਾਸੀਆਂ ਦੀ ਵੀ ਇਹ ਅਪੀਲ ਆ ਪੰਜਾਬ ਤੋਂ ਕਿ ਛੇਤੀ ਤੋਂ ਛੇਤੀ ਜਿਹੜਾ ਨਾ ਇਹਨੂੰ ਨੱਥ ਪਾਈ ਜਾਵੇ, ਤਾਂ ਜੋ ਕਿ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਨਾ, ਇਹ ਬਚ ਸਕੇ।